ਚੁਬਾਰਾ, ਤੁਹਾਨੂੰ ਪਤਾ ਹੈ, ਮੋਬਾਈਲ ਨੇ ਦੁਨੀਆ ਬੜੀ ਛੋਟੀ ਕਰ ਲਈ, ਮੁੱਠੀ 'ਚ ਕਰ ਲਈ ਹੈ। ਉਹ ਕਿਹੜਾ ਕੰਮ ਹੈ ਜਿਹੜਾ ਮੋਬਾਈਲ ਦੇ ਜ਼ਰੀਏ ਨਹੀਂ ਹੁੰਦਾ? ਉਧਰ ਉਧਰ ਹੀ ਗੱਲਾਂ ਹੋ ਰਹੀਆਂ ਨੇ। ਤੁਹਾਨੂੰ ਪਤਾ, ਜਦੋਂ ਵਿਆਹ ਰੱਖਿਆ ਜਾਂਦਾ ਹੈ ਤੇ ਥੋੜੇ ਚਿਰ ਬਾਅਦ, ਪੱਕ ਠੱਕ ਹੋਣ ਤੋਂ ਬਾਅਦ, ਰਿੰਗ ਸੈਰਾਮਨੀ ਤੋਂ ਬਾਅਦ, ਮੁਟਿਆਰ ਦਾ ਜਦੋਂ ਪਹਿਲਾ ਬਰਥਡੇ ਆਉਂਦਾ ਹੈ ਤੇ ਗੱਭਰੂ ਫਿਰ ਮੋਬਾਈਲ ਛੋਟਾ ਜਿਹਾ ਗਿਫਟ ਕਰ ਦਿੰਦੇ ਨੇ। ਫਿਰ ਜਿੰਨਾ ਚਿਰ ਵਿਆਹ ਨਹੀਂ ਹੁੰਦਾ, ਓਨਾ ਚਿਰ ਜਨਮ ਦਿਨ ਮੁਬਾਰਕ ਚੱਲਦਾ। ਉਧਰ ਉਧਰ ਹੀ ਕਿਹੜੀਆਂ ਗੱਲਾਂ ਨੇ ਜਿਹੜੀਆਂ ਘਰ ਦਾ ਪਰਦਾ ਨਹੀਂ ਚੱਕਿਆ ਜਾਂਦਾ। ਸੁਣਿਓ, ਬਹੁਤ ਪਿਆਰਾ ਗੀਤ ਹੈ, ਤੁਹਾਡੀ ਨਜ਼ਰ ਕਰਦੇ ਹਾਂ। ਆਓ ਜੀ।
ਬਣਦਾ ਪਿਆ ਆਪਣਾ ਦਿਲਦਾਰਾ, ਲੀੜਾ ਲੱਤਾ ਬਣ ਗਿਆ ਸਾਰਾ। ਬਣਦਾ ਪਿਆ ਆਪਣਾ ਦਿਲਦਾਰਾ, ਲੀੜਾ ਲੱਤਾ ਬਣ ਗਿਆ ਸਾਰਾ। ਸਹਿਜ ਪਾਠ ਆਰੰਭ ਕਰਾਤਾ, ਸਹਿਜ ਪਾਠ ਆਰੰਭ ਕਰਾਤਾ, ਗਾਣੇ ਚ ਪਾਤੇ ਬਾਪੂ ਨੇ। ਸਾਰੇ ਘਰ ਨੂੰ ਰੰਗ ਰੋਗਨ ਕਰਵਾਤੇ ਬਾਪੂ ਨੇ, ਸਾਰੇ ਘਰ ਨੂੰ ਰੰਗ ਰੋਗਨ ਕਰਵਾਤੇ ਬਾਪੂ ਨੇ। ਤੇ ਸਾਡੇ ਵੱਲੋਂ ਫੁੱਲ ਤਿਆਰੀ।
ਇਹ ਗੀਤ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਆ, ਉਹਨਾਂ ਨੂੰ ਬਹੁਤ ਸੋਹਣਾ ਲੱਗਣਾ ਹੈ। ਜਿਨ੍ਹਾਂ ਦੇ 2-3 ਸਾਲ ਹੋ ਗਏ, ਉਹਨਾਂ ਨੂੰ ਵੀ ਚੰਗਾ ਲੱਗਣਾ ਹੈ। ਜਿਨ੍ਹਾਂ ਦੇ ਵਿਆਹ ਪਾਟੇ ਜਿਹੇ ਨੋਟ ਵਰਗੇ, ਦਸਾਂ ਦੇ ਵਰਗੇ ਹੋਏ ਪਏ, ਉਹਨਾਂ ਨੂੰ ਚੰਗਾ ਨਹੀਂ ਲੱਗਣਾ ਇਹ। ਆਹੋ, ਉਹਨਾਂ ਨੇ ਕਿੱਥੇ ਹੀ ਅੱਬ ਪਾਤਾ, ਫੇਰ ਉਹੀ ਸਿਆਪਾ ਯਾਦ ਕਰਾਤਾ। ਕਿਉਂ? ਜ਼ਮਾਨਾ ਬਦਲ ਗਿਆ। ਸਾਡੇ ਗੱਭਰੂ ਹੁਸ਼ਿਆਰ ਬਹੁਤ ਨੇ। ਜਦੋਂ ਰਿੰਗ ਸੈਰਾਮਨੀ ਹੋ ਜਾਂਦੀ ਹੈ ਨਾ, ਫਿਰ ਛੋਟਾ ਜਿਹਾ ਮੋਬਾਈਲ ਗਿਫਟ ਕਰ ਦਿੰਦੇ ਨੇ। ਫਿਰ ਜਿੰਨਾ ਚਿਰ ਵਿਆਹ ਨਹੀਂ ਹੁੰਦਾ, ਓਨਾ ਚਿਰ ਜਨਮ ਦਿਨ ਮੁਬਾਰਕ ਚੱਲਦਾ। ਹੋਰ ਸੁਣਾਓ ਕੀ ਹਾਲ ਹੈ, ਹੋਰ ਕੀ ਹਾਲ ਹੈ। ਕਈ ਬੰਦੇ ਤੁਹਾਨੂੰ ਪਤਾ ਵੀ ਪਹਿਲਾਂ ਸਿੱਖੇ ਹੁੰਦੇ ਨੇ ਵੀ ਜਿਹੜਾ ਪਹਿਲਾਂ ਰੋਹਬ ਪਾ ਲਈਏ ਘਰ ਵਾਲੀ ਤੇ ਉਹੀ ਕਾਇਮ ਰਹਿ ਜਾਂਦਾ ਹੈ। ਉਹ ਇਸ ਤਹਿਤ ਮੁਤਾਬਕ ਉਹ ਪਹਿਲਾਂ ਉਹੋ ਜਿਹੀਆਂ ਗੱਲਾਂ ਕਰਦੇ ਨੇ, ਬਸ ਕਿਤੇ ਨਹੀਂ, ਅੱਜ ਇੱਥੇ ਮੇਲਾ ਸੀਗਾ, ਉੱਥੇ ਗਏ ਸੀ, ਉਸ ਤੋਂ ਬਾਅਦ ਇਲੈਕਸ਼ਨ ਵਾਲੇ ਨੇ ਸੱਦ ਲਿਆ, ਭਾਈ ਧੂੰ ਮੱਚਦੀ ਐ, ਮੈਂ ਨਾ ਕੀ ਪੁੱਛਦੀ ਐ, ਚਾਰ ਚੁਫੇਰੇ ਬੰਦੇ ਮੇਰੇ ਘੁੰਮੇ ਫਿਰਦੇ ਨੇ, ਦੋ ਚਾਰ ਛਲਾਰੂ ਜਿਹੇ ਸੀ, ਮੈਨੂੰ ਛਾਲਣੇ ਪੈ ਗਏ। ਮੈਂ ਕਿਹਾ ਚੱਲ ਪਾ ਦੇਂਗੇ ਮੁੱਛ। ਜਿੰਨੇ ਫਿਲਟਰ ਮਾਰ ਲਓ, ਉਹ ਵਿਆਹ ਤੋਂ ਪਹਿਲਾਂ ਚੱਲਦੇ ਨੇ। ਜਦੋਂ ਵਿਆਹ ਹੋ ਜਾਂਦਾ ਹੈ, ਉਦੋਂ ਕੱਲੀ ਨਬਜ ਚੱਲਦੀ ਹੈ, ਉਹ ਵੀ ਜਨਾਨੀ ਨੂੰ ਪੁੱਛ ਕੇ ਚੱਲਦੀ ਹੈ, ਘਰ ਵਾਲੀ ਨੂੰ, ਵੀ ਭਾਗਵਾਨੇ ਕਿਵੇਂ ਆ, ਦੱਸ ਸਾਹ ਲਈਏ ਕਿ ਨਾ ਲਈਏ। ਹਾਂ, ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਫਿਲਟਰ ਮਾਰ ਲਿਆ ਕਰੋ। ਹੁਣ ਉਹ ਘਰ ਦਾ ਕੋਈ ਪਰਦਾ ਨਹੀਂ ਰਹਿੰਦਾ, ਮੈਂ ਇਸ ਰੰਗ ਦਾ ਸੂਟ ਲੈ ਲਿਆ, ਮੈਂ ਇਸ ਰੰਗ ਦਾ ਅਚਕਣ ਲੈ ਲਈ, ਮੈਂ ਇਸ ਰੰਗ ਦਾ।
ਲਹਿੰਗਾ ਲੈ ਲਿਆ। ਇੱਧਰ ਗੱਭਰੂਆਂ ਨੇ ਕਹਿਣਾ, ਪਤਾ ਕੀ ਕਹਿਣਾ, ਬਾਪੂ ਜੀ ਨੇ ਪੈਲਸ ਬੁੱਕ ਕਰਾਤਾ, ਅਸੀਂ ਸ਼ਰਾਬ ਦਾ ਡਰਮ ਚੜਾਤਾ, ਕੋਈ ਪਰਦਾ ਪੁਰਦਾ ਨਹੀਂ ਰਹਿੰਦਾ। ਸੁਣਿਓ, ਬਹੁਤ ਪਿਆਰਾ ਗੀਤ ਤੁਹਾਡੀ ਨਜ਼ਰ ਕਰਦੇ ਹਾਂ। ਆਓ ਜੀ।
ਬਣਦਾ ਪਿਆ ਆਪਣਾ ਦਿਲਦਾਰਾ, ਲੀੜਾ ਲੱਤਾ ਬਣ ਗਿਆ ਸਾਰਾ। ਬਣਦਾ ਪਿਆ ਆਪਣਾ ਦਿਲਦਾਰਾ, ਲੀੜਾ ਲੱਤਾ ਬਣ ਗਿਆ ਸਾਰਾ। ਸਹਿਜ ਪਾਠ ਆਰੰਭ ਕਰਾਤਾ, ਸਹਿਜ ਪਾਠ ਆਰੰਭ ਕਰਾਤਾ, ਗਹਿਣੇ ਛਪਾਤੇ ਬਾਪੂ ਨੇ। ਸਾਰੇ ਘਰ ਨੂੰ ਰੰਗ ਰੋਗਨ ਕਰਵਾਤੇ ਬਾਪੂ ਨੇ, ਸਾਰੇ ਘਰ ਨੂੰ ਰੰਗ ਰੋਗਨ ਕਰਵਾਤੇ ਬਾਪੂ ਨੇ। ਵੇ ਸਾਡੇ ਵੱਲੋਂ ਫੁੱਲ ਤਿਆਰੀ।
ਅਸੀਂ ਵੀ ਮਿਸਤਰੀ ਕੱਲ੍ਹ ਹਟਾਤਾ। ਮਿਸਤਰੀ ਬਹੁਤ ਚੀੜੀ ਚੀਜ਼ ਹੈ, ਜਦੋਂ ਘਰੇ ਲੱਗ ਜੇ ਨਾ, ਇਹ ਨਹੀਂ ਨਿਕਲਦੀ ਖਸਮਾਂ ਖਾਣੀ। ਹਾਂ, ਇਹਨੇ ਛੋਟੇ ਛੋਟੇ ਆਲੇ ਜੇ ਛੱਡ ਦੇਣੇ ਆ, ਪਤਾ ਹੁੰਦਾ ਵੀ ਵਿਆਹ ਨੇੜੇ ਆ ਗਿਆ। ਹਾਂ, ਉਹ ਛੇਤੀ ਨਹੀਂ ਨਿਕਲਦਾ ਘਰੋਂ, ਹਿੰਮਤ ਵਾਲੇ ਬੰਦੇ ਕੱਢਦੇ ਨੇ। ਗੱਭਰੂ ਬਹੁਤ ਹੁਸ਼ਿਆਰ ਹੈ, ਉਹਨੇ ਪਹਿਲੀਆਂ 'ਚ ਉਹੀ ਕੰਮ ਕੀਤਾ। ਅਸੀਂ ਵੀ ਮਿਸਤਰੀ ਕੱਲ੍ਹ ਹਟਾਤਾ, ਸ਼ਗਨ ਲਈ ਪੈਲਸ ਬੁੱਕ ਕਰਾਤਾ। ਅਸੀਂ ਵੀ ਮਿਸਤਰੀ ਕੱਲ੍ਹ ਹਟਾਤਾ, ਸ਼ਗਨ ਲਈ ਪੈਲਸ ਬੁੱਕ ਕਰਾਤਾ। ਆਉਂਦੀ ਦੇਖ ਕੇ ਗਰਮੀ ਮੂਹਰੇ, ਆਉਂਦੀ ਦੇਖ ਕੇ ਗਰਮੀ ਏਸੀ ਫਿੱਟ ਕਰਾਤਾ ਬਾਪੂ ਨੇ। ਨੀ ਸਾਡੇ ਲਈ ਇੱਕ ਵੱਖ ਚੁਬਾਰਾ ਪਾਤਾ ਬਾਪੂ ਨੇ, ਨੀ ਆਪਣੇ ਲਈ ਇੱਕ ਵੱਖ ਚੁਬਾਰਾ ਪਾਤਾ ਡੈਡੀ ਨੇ। ਹੁਣ ਤਾਂ ਤੇਰੀਆਂ ਬਸ ਉਡੀਕਾਂ।
ਲਿਆਂਦੀ ਗੱਡੀ ਨਵੀਂ ਸਫਾਰੀ, ਹਲਦੀ ਉੱਤੇ ਦੇ ਫੁਲਕਾਰੀ। ਲਿਆਂਦੀ ਗੱਡੀ ਨਵੀਂ ਸਫਾਰੀ, ਹਲਦੀ ਉੱਤੇ ਦੇ ਫੁਲਕਾਰੀ। ਕਿਹਨੇ ਕੀ ਕੀ ਲੈ ਕੇ ਜਾਣਾ, ਕਿਹਨੇ ਕੀ ਕੀ ਲੈ ਕੇ ਜਾਣਾ, ਸਭ ਸਮਝਾਤਾ ਬਾਪੂ ਨੇ। ਸਾਰੇ ਘਰ ਨੂੰ ਰੰਗ ਰੋਗਨ ਕਰਵਾਤਾ ਬਾਪੂ ਨੇ, ਸਾਰੇ ਘਰ ਨੂੰ ਰੰਗ ਰੋਗਨ ਕਰਵਾਤਾ ਬਾਪੂ ਨੇ। ਗਰੀਬਣ ਫਿਰਨ ਬਣਾਉਂਦੀਆਂ ਸਖੀਆਂ।
ਨੀ ਸੱਦ ਲਿਆ ਕੱਲ੍ਹ ਘਰੇ ਸੁਨਿਆਰਾ, ਸੱਦ ਲਿਆ ਕੱਲ੍ਹ ਘਰੇ ਸੁਨਿਆਰਾ, ਦੇ ਗਿਆ ਧੂਮ ਟਕਾਤਾ ਸਾਰਾ। ਸੱਦ ਲਿਆ ਕੱਲ੍ਹ ਘਰੇ ਸੁਨਿਆਰਾ, ਨੀ ਦੇ ਗਿਆ ਧੂਮ ਟਕਾਤਾ ਸਾਰਾ। ਇੱਕ ਨੂੰਹ ਆਪਣੀ ਲਈ ਰਾਣੀ ਹਾਰ, ਨੂੰਹ ਆਪਣੀ ਲਈ ਰਾਣੀ ਹਾਰ ਬਣਾਤਾ ਬਾਪੂ ਨੇ। ਨੀ ਸਾਡੇ ਲਈ ਇੱਕ ਵੱਖ ਚੁਬਾਰਾ ਪਾਤਾ ਬਾਪੂ ਨੇ, ਨੀ ਆਪਣੇ ਲਈ ਇੱਕ ਵੱਖ ਚੁਬਾਰਾ ਪਾਤਾ ਡੈਡੀ ਨੇ। ਹੁਣ ਤਾਂ ਗਾਏ ਨਾਲ ਲੱਤ ਬੰਨ੍ਹਤੀ ਆ।
ਘਰ ਵਿੱਚ ਹੁੰਦੀਆਂ ਤੇਰੀਆਂ ਗੱਲਾਂ, ਕਰਕੇ ਜਤਨ ਬੜੇ ਮੈਂ ਠੱਲਾਂ। ਘਰ ਵਿੱਚ ਹੁੰਦੀਆਂ ਤੇਰੀਆਂ ਗੱਲਾਂ, ਸੁਣ ਸੁਣ ਮਨ ਵਿੱਚ ਉੱਠਦੀਆਂ ਛੱਲਾਂ। ਘਰ ਵਿੱਚ ਹੁੰਦੀਆਂ ਤੇਰੀਆਂ ਗੱਲਾਂ, ਕਰਕੇ ਜਤਨ ਬੜੇ ਮੈਂ ਠੱਲਾਂ, ਕਰ ਕਰ ਜਤਨ ਬੜੇ ਮੈਂ ਠੱਲਾਂ। ਵੇ ਪੈਂਦੇ ਦਿਲ ਕਾਲੇ ਨੂੰ, ਛੇਤੀ ਲੈ ਜਾ ਭਿੰਦੇ ਸ਼ਾਹ ਪਿੰਡ ਰਾਜੋ ਵਾਲੇ ਨੂੰ, ਛੇਤੀ ਲੈ ਜਾ ਭਿੰਦੇ ਸ਼ਾਹ ਪਿੰਡ ਰਾਜੋ ਵਾਲੇ ਨੂੰ, ਵੇ ਹੁਣ ਨਾ ਦੂਰੀ ਝੱਲੀ ਜਾਂਦੀ।
ਕਿੰਨਾ ਚਾਅ ਸਭ ਨੂੰ ਸਾਡੇ ਵਿਆਹ ਦਾ, ਕਿੰਨਾ ਚਾਅ ਸਭ ਨੂੰ ਸਾਡੇ ਵਿਆਹ ਦਾ, ਨੀ ਵੰਡ ਤੇ ਕਾਰਡ ਅੱਧ ਤੋਂ ਜ਼ਿਆਦਾ। ਕਿੰਨਾ ਚਾਅ ਸਭ ਨੂੰ ਸਾਡੇ ਵਿਆਹ ਦਾ, ਵੰਡ ਤੇ ਕਾਰਡ ਅੱਧ ਤੋਂ ਜ਼ਿਆਦਾ। ਖਾੜਾ ਜੱਸ ਤੇ ਭਿੰਦੇ ਸ਼ਾਹ ਦਾ, ਖਾੜਾ ਜੱਸ ਤੇ ਭਿੰਦੇ ਸ਼ਾਹ ਦਾ, ਬੁੱਕ ਕਰਾਤਾ ਚਾਚੂ ਨੇ। ਨੀ ਸਾਡੇ ਲਈ ਇੱਕ ਵੱਖ ਚੁਬਾਰਾ ਪਾਤਾ ਬਾਪੂ ਨੇ, ਨੀ ਆਪਣੇ ਲਈ ਇੱਕ ਵੱਖ ਚੁਬਾਰਾ ਪਾਤਾ ਡੈਡੀ ਨੇ। ਨੀ ਸਾਡੇ ਲਈ ਇੱਕ ਵੱਖ ਚੁਬਾਰਾ ਪਾਤਾ ਬਾਪੂ ਨੇ। ਮੈਂ ਤਾਂ ਉਂਗਲਾਂ ਤੇ ਦਿਨ ਗਿਣਦਾ। ਅਗਲਾ ਗੀਤ ਤੁਹਾਡੀ ਨਜ਼ਰ।